ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਉਹ ਮਹਾਨ ਯੋਧੇ ਦੀ ਜਿਹਨੇ ਨੱਬੇ ਸਾਲ ਦੀ ਉਮਰ 'ਚ ਅੰਗਰੇਜ਼ਾਂ ਨੂੰ ਭਾਜੜਾਂ ਪਾਤੀਆਂ ਸੀ, ਜਿਹਦੀ ਫੌਜ ਕੋਲ ਸਿਰਫ ਤਲਵਾਰਾਂ, ਨੇਜੇ, ਤੀਰ ਕਮਾਨੀ ਸੀਗੇ ਤੇ ਸਾਹਮਣੇ ਸੀਗੇ ਤੋਪਾਂ ਵਾਲੇ ਅੰਗਰੇਜ਼। ਅੰਗਰੇਜ਼ ਜਦ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਤੇ ਖਾਲਸਾ ਰਾਜ ਨੂੰ ਦੱਬਣਾ ਚਾਹੁੰਦੇ ਸੀ ਤਾਂ ਤੋਪਾਂ ਦੇ ਮੂੰਹ ਬੰਦ ਕਰਤੇ ਸੀਗੇ ਆਪਦੀਆਂ ਭੂਰੀਆਂ ਨਾਲ। ਇਹ ਸਿੱਖ ਯੋਧੇ ਨੇ ਤੋਪ ਦਾ ਗੋਲਾ ਲੱਗਣ ਤੋਂ ਬਾਅਦ ਵੀ ਜਿਹੜਾ ਲੜਦਾ ਰਿਹਾ। ਅਕਾਲ ਤਖਤ ਸਾਹਿਬ ਦੇ ਉਸ ਟਾਈਮ ਦੇ ਜਥੇਦਾਰ, ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ। ਤੁਸੀਂ ਬੜੇ ਵਾਰ ਸੁਣਿਆ ਹੋਣਾ ਕਿ ਅੰਗਰੇਜ਼ਾਂ ਦੇ ਖਿਲਾਫ ਭਾਰਤ 'ਚ ਸਭ ਤੋਂ ਪਹਿਲਾਂ ਰਾਣੀ ਲక్ష్ਮੀ ਬਾਈ ਤੇ ਮੰਗਲ ਪਾਂਡੇ ਹੋਣੀ ਲੜੇ, ਪਰ ਬਾਬਾ ਹਨੂਮਾਨ ਸਿੰਘ ਜੀ ਉਹ ਇਨਸਾਨ ਸੀਗੇ ਜਿਹੜੇ ਸਭ ਤੋਂ ਪਹਿਲਾਂ ਭਾਰਤ 'ਚ ਅੰਗਰੇਜ਼ਾਂ ਦੇ ਖਿਲਾਫ ਲੜੇ ਸੀ, ਪਰ ਇਤਿਹਾਸ 'ਚ ਇਹ ਨਹੀਂ ਪੜ੍ਹਾਇਆ ਜਾਂਦਾ। ਅੱਜ ਤੁਹਾਨੂੰ ਦੱਸਾਂਗੇ ਉਸ ਮਹਾਨ ਸਿੱਖ ਯੋਧੇ ਦੀ ਉਹ ਗਾਥਾ। ਪਹਿਲਾਂ ਆਪਾਂ ਨੂੰ ਸਮਝਣਾ ਪੈਣਾ ਬਾਬਾ ਹਨੂਮਾਨ ਸਿੰਘ ਜੀ ਕੌਣ ਸੀਗੇ, ਕੀ ਇਹਨਾਂ ਦਾ ਸਥਾਨ ਸੀਗਾ, ਜਿਹੜਾ ਬੁੱਢਾ ਦਲ ਸੀ ਉਹਨਾਂ ਦਾ ਕੀ ਸਥਾਨ ਸੀ, ਅਕਾਲ ਤਖਤ ਸਾਹਿਬ ਦਾ ਕੀ ਰੁਤਬਾ ਸੀਗਾ ਰਣਜੀਤ ਸਿੰਘ ਦੇ ਰਾਜ 'ਚ। ਰਣਜੀਤ ਸਿੰਘ ਦਾ ਜਦੋਂ ਰਾਜ ਆਇਆ ਨਹੀਂ ਸੀ, ਉਦੋਂ ਪਹਿਲਾਂ ਮਿਸਲਾਂ ਸੀਗੀਆਂ। ਮਿਸਲਾਂ ਸਾਰੀਆਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤਾਂ ਆ ਗਈਆਂ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ। ਮਹਾਰਾਜਾ ਰਣਜੀਤ ਸਿੰਘ ਬਣ ਗਿਆ ਸਭ ਤੋਂ ਪਾਵਰਫੁਲ ਇਨਸਾਨ ਪੰਜਾਬ ਦਾ ਮਹਾਰਾਜਾ। ਪਰ ਤੁਹਾਨੂੰ ਪਤਾ ਇੱਕ ਫੌਜ ਸੀਗੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਨਹੀਂ ਸੀ। ਕੌਣ ਸੀਗੇ ਉਹ ਲੋਕ? ਅਕਾਲੀ। ਅਕਾਲੀ ਸੀ ਜੋ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਨਹੀਂ ਆਉਂਦੇ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ, ਜਿਹੜੇ ਆਪਦੀਆਂ ਫੌਜਾਂ ਨੂੰ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀਆਂ ਹਰ ਜੰਗਾਂ 'ਚ ਸਭ ਤੋਂ ਮੂਹਰੇ ਹੋ ਕੇ ਲੜਦੇ ਸੀ। ਗੁਰੂ ਦੇ ਸਿੱਖ ਇਹ ਅਕਾਲੀ ਮਹਾਰਾਜਾ ਰਣਜੀਤ ਸਿੰਘ ਲਈ ਲੜਦੇ ਤਾਂ ਸੀ, ਪਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੰਡਰ ਨਹੀਂ ਆਉਂਦੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਵਾਸਤੇ ਇੱਕ ਸਪੈਸ਼ਲ ਰੈਜੀਮੈਂਟ ਬਣਾਈ ਹੋਈ ਸੀ, ਉਹਦਾ ਨਾਮ ਸੀ ਅਕਾਲ ਰੈਜੀਮੈਂਟ। ਨਾ ਤਾਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਾਲੀ ਵਰਦੀ ਪਾਉਂਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਯੂਰਪ ਤੋਂ ਲਿਆ ਕੇ ਅਫਸਰ ਆਪਦੀ ਫੌਜ 'ਚ ਭਰਤੀ ਕਰੇ ਕਿ ਟ੍ਰੇਨਿੰਗ ਦਿਓ ਐਡਵਾਂਸ ਪੰਜਾਬ ਦੀ ਖਾਲਸੇ ਦੀ ਫੌਜ ਨੂੰ, ਤਾਂ ਅਕਾਲ ਰੈਜੀਮੈਂਟ ਦੇ ਸਾਰੇ ਨਿਹੰਗ ਸਿੱਖਾਂ ਨੇ ਮਨਾ ਕਰਤਾ ਸੀ, ਕਹਿੰਦੇ ਅਸੀਂ ਨਹੀਂ ਲੈਣੀ ਐਡਵਾਂਸ ਟ੍ਰੇਨਿੰਗ, ਕਿਉਂਕਿ ਅੰਗਰੇਜ਼ ਉਦੋਂ ਉਹ ਲੈਫਟ ਰਾਈਟ ਕਰਾਉਂਦੇ ਹੁੰਦੇ ਸੀ। ਇਹ ਤਾਂ ਮਖੌਲ ਹੀ ਉਡਾਉਣ ਲੱਗ ਗਏ ਉਹਨਾਂ ਦਾ, ਕਹਿੰਦੇ ਆਹ ਜਨਾਨੀਆਂ ਵਾਲੇ ਕੰਮ ਸਾਡੇ ਤੋਂ ਨਹੀਂ ਹੁੰਦੇ, ਜਦੋਂ ਜੰਗ 'ਚ ਭੜਥੂ ਪਾਉਣਾ ਹੋਇਆ ਉਦੋਂ ਬੁਲਾ ਲਈ ਸਾਨੂੰ। ਕਰਦੇ ਵੀ ਇਹ ਐਂ ਸੀ, ਜੰਗ 'ਚ ਜਦੋਂ ਜਾਂਦੇ ਸੀ ਨਾ, ਪਤਾ ਹੀ ਨਹੀਂ ਕਿਵੇਂ ਵਾ ਬਰੋਲੇ ਵਾਂਗ ਜਾਂਦੇ ਸੀ ਤੇ ਅਫਗਾਨੀਆਂ ਦੇ ਗਲ ਲਾਹ ਲਾ ਕੇ ਪਰਾਂ ਮਾਰਦੇ ਸੀਗੇ। ਐਡਾ ਰੁਤਬਾ ਸੀਗਾ ਰਣਜੀਤ ਸਿੰਘ ਦੇ ਰਾਜ 'ਚ ਇਹ ਅਕਾਲੀ ਨਿਹੰਗਾਂ ਦਾ, ਬੁੱਢਾ ਦਲ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤੇ ਅਕਾਲ ਰੈਜੀਮੈਂਟ ਦਾ।
ਇਹਨਾਂ ਦੇ ਜਥੇਦਾਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਸੀਗੇ ਅਕਾਲੀ ਫੂਲਾ ਸਿੰਘ, ਜਿਹੜੇ ਕਿ ਨੌਸ਼ਹਿਰੇ ਦੀ ਜੰਗ 'ਚ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਬੁੱਢਾ ਦਲ ਦਾ ਮੁਖੀ ਬਣਾਇਆ ਜਾਂਦਾ ਹੈ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਬਹੁਤ ਤਕੜੇ ਯੋਧੇ ਸੀਗੇ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਅੰਗਰੇਜ਼ ਇਹ ਸਭ ਚੀਜ਼ਾਂ ਨੋਟਿਸ ਕਰ ਰਹੇ ਸੀ ਕਿ ਯਾਰ ਕੌਣ ਨੇ ਇਹ ਲੋਕ ਜਿਨ੍ਹਾਂ ਦੇ ਅੱਗੇ ਮਹਾਰਾਜਾ ਵੀ ਝੁਕ ਜਾਂਦਾ ਹੈ, ਕਿ ਸਾਰਾ ਪੰਜਾਬ ਮਹਾਰਾਜੇ ਦੇ ਅੱਗੇ ਝੁਕਦਾ ਹੈ ਪਰ ਮਹਾਰਾਜਾ ਰਣਜੀਤ ਸਿੰਘ ਇਹਨਾਂ ਅੱਗੇ ਝੁਕ ਜਾਂਦਾ ਹੈ। ਤਾਂ ਅੰਗਰੇਜ਼ਾਂ ਨੂੰ ਸਭ ਤੋਂ ਜ਼ਿਆਦਾ ਖਤਰਾ ਮਹਿਸੂਸ ਹੁੰਦਾ ਸੀ ਅਕਾਲ ਰੈਜੀਮੈਂਟ ਤੋਂ, ਇਹ ਨਿਹੰਗ ਸਿੱਖਾਂ ਤੋਂ। ਹੁਣ ਇੱਥੇ ਇੱਕ ਚੀਜ਼ ਹੋਰ ਸਮਝਣੀ ਪੈਣੀ ਆ, ਮਹਾਰਾਜਾ ਰਣਜੀਤ ਸਿੰਘ ਦੇ ਇੱਕ ਪਾਸੇ ਦੁਸ਼ਮਣ ਸੀਗੇ ਅਫਗਾਨਿਸਤਾਨ ਵਾਲੇ ਅਫਗਾਨੀ ਹਮਲਾਵਰ, ਦੂਜੇ ਪਾਸੇ ਦੁਸ਼ਮਣ ਸੀਗੇ ਅੰਗਰੇਜ਼। ਸਤਲੁਜ ਤੋਂ ਪਾਰ ਸੀਗਾ ਅੰਗਰੇਜ਼ਾਂ ਦਾ ਰਾਜ ਤੇ ਉਧਰਲੇ ਪਾਸੇ ਸੀਗਾ ਅਫਗਾਨੀਆਂ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਐਡਾ ਵਿਜ਼ਨਰੀ ਬੰਦਾ ਸੀ, ਐਡੀ ਤਕੜੀ ਸੋਚ ਵਾਲਾ ਬੰਦਾ ਸੀ। ਉਹ ਕਹਿੰਦਾ ਵੀ ਜੇ ਮੈਂ ਦੋਨੇ ਪਾਸੇ ਦੁਸ਼ਮਣੀਆਂ ਪਾ ਲੀਆਂ ਤਾਂ ਇਹ ਤਾਂ ਦੋਨੋਂ ਪਾਸਿਓਂ ਹੀ ਦੁਸ਼ਮਣ ਮੈਨੂੰ ਘੇਰਨਗੇ, ਤਾਂ ਮੇਰੀ ਤਾਕਤ ਵੀ ਡਾਇਵਰਟ ਹੋਊਗੀ, ਹੋ ਸਕਦਾ ਉਹਨਾਂ ਤਕੜਾ ਹੋ ਕੇ ਵੀ ਨਾ ਲੜ ਸਕਾਂ ਮੈਂ। ਅੰਗਰੇਜ਼ਾਂ ਨਾਲ ਉਹ ਸੰਧੀ ਕਰ ਲੈਂਦਾ ਹੈ, ਅੰਗਰੇਜ਼ਾਂ ਨੂੰ ਕਹਿੰਦਾ ਹੈ ਕਿ ਹਾਂ ਇਹ ਸਤਲੁਜ ਤੋਂ ਪਾਰ ਮੈਂ ਨਹੀਂ ਆਊਂਗਾ, ਇੱਧਰ ਤੁਸੀਂ ਨਹੀਂ ਆਓਗੇ, ਇੱਧਰ ਮੇਰਾ ਰਾਜ ਤੇ ਇੱਧਰ ਤੁਹਾਡਾ ਰਾਜ। ਅੰਗਰੇਜ਼ਾਂ ਨਾਲ ਉਹਨੇ ਸੰਧੀ ਕੀਤੀ ਤੇ ਅਫਗਾਨੀਆਂ ਨੂੰ ਖਦੇੜ ਖਦੇੜ ਕੇ ਉਹਨਾਂ ਦੇ ਇਲਾਕੇ ਜਿੱਤੇ। ਪਰ ਇਹ ਗੱਲ ਤੇ ਜਿਹੜੀ ਅਕਾਲ ਰੈਜੀਮੈਂਟ ਸੀ, ਜਿਹੜੇ ਬੁੱਢਾ ਦਲ ਦੇ ਨਿਹੰਗ ਸਿੰਘ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਉਹ ਇਹ ਚੀਜ਼ ਤੋਂ ਖੁਸ਼ ਨਹੀਂ ਸੀਗੇ। ਉਹ ਕਹਿੰਦੇ ਸੀ ਕੋਈ ਚੱਕਰ ਨਹੀਂ, ਆਪਾਂ ਲੜਾਂਗੇ, ਆਪਾਂ ਅੰਗਰੇਜ਼ਾਂ ਨੂੰ ਵੀ ਮਾਰਾਂਗੇ, ਆਪਾਂ ਅਫਗਾਨੀਆਂ ਨੂੰ ਵੀ ਮਾਰਾਂਗੇ। ਜਦੋਂ ਮੈਟਕਾਫ ਆਉਂਦਾ ਏ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕਰਨ, ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਖਬਰ ਮਿਲੀ ਸੀ ਕਿ ਅਕਾਲ ਰੈਜੀਮੈਂਟ ਮੈਟਕਾਫ ਤੇ ਇਹ ਗੋਰੇ ਤੇ ਹਮਲਾ ਕਰੂਗੀ। ਉਹੀ ਗੱਲ ਹੋਈ, ਨਿਹੰਗ ਸਿੰਘਾਂ ਨੇ ਮੈਟਕਾਫ ਤੇ ਹਮਲਾ ਕਰ ਦਿੱਤਾ ਸੀ, ਪਰ ਬਹੁਤ ਜ਼ਿਆਦਾ ਸਿਕਿਉਰਿਟੀ ਹੋਣ ਕਰਕੇ ਉਹ ਕਾਮਯਾਬ ਨਹੀਂ ਹੋ ਪਾਏ। ਇੱਥੋਂ ਹੀ ਅੰਗਰੇਜ਼ ਨਿਹੰਗ ਸਿੰਘਾਂ ਨੂੰ ਨਫ਼ਰਤ ਕਰਨ ਲੱਗ ਪਏ ਤੇ ਨਿਹੰਗ ਸਿੰਘਾਂ ਖਿਲਾਫ ਫਿਰ ਇੱਕ ਅਲੱਗ ਹੀ ਨਰੇਟਿਵ, ਇੱਕ ਸੋਚ ਉਹਨਾਂ ਨੇ ਬਣਾ ਕੇ ਕਿਤਾਬਾਂ 'ਚ ਲਿਖੀ। ਇੱਥੋਂ ਇਮੇਜ ਖਰਾਬ ਕਰਨੀ ਸਟਾਰਟ ਕਰ ਦਿੱਤੀ ਨਿਹੰਗ ਸਿੱਖਾਂ ਦੀ ਅੰਗਰੇਜ਼ਾਂ ਨੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਹੱਥ ਪਾਇਆ ਖਾਲਸੇ ਰਾਜ ਤੇ ਪੰਜਾਬ ਨੂੰ। ਤਾਂ ਉਸ ਟਾਈਮ ਤੇ ਫਿਰ ਤੁਹਾਨੂੰ ਇਹ ਵੀ ਪਤਾ ਹੈ ਕਿ ਬਹੁਤ ਆਪਣਿਆਂ ਨੇ ਗੱਦਾਰੀਆਂ ਕੀਤੀਆਂ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿੰਦੇ ਸੀਗੇ। ਡੋਗਰਿਆਂ ਦੀ ਗੱਦਾਰੀ ਬਾਰੇ ਤਾਂ ਸਭ ਨੂੰ ਪਤਾ ਹੈ, ਪਰ ਪੰਜਾਬ ਦੀਆਂ ਬਹੁਤ ਰਿਆਸਤਾਂ ਦੇ ਰਾਜੇ ਵੀ ਅੰਗਰੇਜ਼ਾਂ ਨਾਲ ਮਿਲੇ ਸੀਗੇ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਤਾਂ ਸਭ ਤੋਂ ਜਿਹੜੀ ਪਹਿਲੀ ਜੰਗ ਲੜੀ ਜਾਂਦੀ ਆ ਸਿੱਖਾਂ ਤੇ ਅੰਗਰੇਜ਼ਾਂ ਦੀ, ਉਹ ਹੋਈ ਸੀਗੀ ਮੁੱਦਕੀ। ਤਾਂ ਅੰਗਰੇਜ਼ਾਂ ਨੇ ਫਿਰ ਉਸ ਟਾਈਮ ਤੇ ਸਿੱਖਾਂ ਖਿਲਾਫ ਜੰਗ ਸ਼ੁਰੂ ਕਰ ਦਿੱਤੀ। ਮਹਾਰਾਣੀ ਜਿੰਦ ਕੌਰ ਨੇ ਉਸ ਟਾਈਮ ਤੇ ਦੋ ਚਿੱਠੀਆਂ ਲਿਖੀਆਂ ਸੀ। ਇੱਕ ਚਿੱਠੀ ਲਿਖੀ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਨੂੰ, ਦੂਜੀ ਚਿੱਠੀ ਲਿਖੀ ਸੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਨੂੰ। ਸ਼ਾਮ ਸਿੰਘ ਅਟਾਰੀ ਵਾਲਾ ਫਿਰ ਆਪਣੀਆਂ ਫੌਜਾਂ ਲੈ ਕੇ ਵਧਦਾ ਹੈ ਮੁੱਦਕੀ ਵੱਲ ਨੂੰ, ਜਿੱਥੇ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਜੰਗ ਹੋਣੀ ਸੀ। ਉਸ ਜੰਗ ਦੇ ਜਿਹੜੇ ਮੇਨ ਲੀਡਰ ਸੀ, ਜਿਹੜੇ ਕਹਿ ਲਓ ਕਮਾਂਡਰ ਸੀਗੇ ਸਿੱਖਾਂ ਵੱਲੋਂ, ਉਹ ਕੌਣ ਸੀਗੇ? ਉਹ ਸੀਗੇ ਗੁਲਾਬ ਸਿੰਘ ਡੋਗਰਾ ਤੇ ਤੇਜ ਸਿੰਘ ਡੋਗਰਾ, ਜਿਹੜੇ ਆਸਤੀਨ ਦੇ ਸੱਪ ਸੀਗੇ, ਜਿਹੜੇ ਅੰਗਰੇਜ਼ਾਂ ਨਾਲ ਮਿਲੇ ਹੋਏ ਸੀ, ਜਿਹੜੇ ਪਹਿਲਾਂ ਹੀ ਪਲੈਨਿੰਗ ਕਰੀ ਬੈਠੇ ਸੀ ਕਿ ਕਿਵੇਂ ਇਹ ਜੰਗ ਸਿੱਖਾਂ ਨੂੰ ਹਰਾਉਣੀ ਆ, ਕਿਵੇਂ ਅੰਗਰੇਜ਼ਾਂ ਨੂੰ ਜਿਤਾਉਣਾ ਏ। ਉੱਥੇ ਫਿਰ ਜੰਗ ਜਦੋਂ ਲੱਗਦੀ ਆ ਮੁੱਦਕੀ 'ਚ, ਤਾਂ ਸਿੱਖ ਬਹੁਤ ਬੜਾ ਟੁੱਕੀ ਕਰਦੇ ਨੇ ਅੰਗਰੇਜ਼ਾਂ ਦੀ। ਸ਼ਾਮ ਸਿੰਘ ਅਟਾਰੀ ਵਾਲਾ ਬਹੁਤ ਬਹਾਦਰੀ ਨਾਲ ਲੜਦੇ ਨੇ। ਜਦੋਂ ਖਬਰ ਮਿਲਦੀ ਆ ਅੰਗਰੇਜ਼ਾਂ ਨੂੰ ਕਿ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਆਪਣੀ ਅਕਾਲ ਰੈਜੀਮੈਂਟ ਨਾਲ ਆ ਰਹੇ ਨੇ, ਤਾਂ ਅੰਗਰੇਜ਼ ਫਿਰ ਇਹ ਕਹਿੰਦੇ ਸੁਣੇ ਗਏ ਸੀ ਕਿ ਜਾਨਾਂ ਬਚਾ ਕੇ ਭੱਜ ਲਓ, ਰਾਖਸ਼ਸ ਆ ਰਹੇ ਨੇ। ਉਹ ਰਾਖਸ਼ਸ ਕਹਿੰਦੇ ਸੀ, ਉਹ ਕਹਿੰਦੇ ਸੀ ਇਹ ਰਾਖਸ਼ਸਾਂ ਵਾਂਗੂ ਲੜਦੇ ਨੇ ਕਿ ਇਹ ਪਤਾ ਹੀ ਨਹੀਂ ਕਿਸ ਤਰੀਕੇ ਨਾਲ ਆਉਂਦੇ ਨੇ ਤੇ ਬੜਾ ਠੁੱਕੀ ਕਰ ਜਾਂਦੇ ਨੇ। ਬਾਹੂਬਲੀ ਮੂਵੀ ਦੇਖੀ ਆ ਨਾ ਆਪਾਂ, ਉਹ ਬਾਹੂਬਲੀ ਮੂਵੀ 'ਚ ਜਿਹੜੀ ਸੈਨਾ ਹੁੰਦੀ ਆ, ਕਿਵੇਂ ਦੇਖਿਆ ਉਹ ਲੜਦੇ, ਕਿਵੇਂ ਇੱਕ ਤਲਵਾਰ ਨਾਲ ਪੰਜ ਪੰਜ ਜਣਿਆਂ ਦਾ ਸਿਰ ਲਾਹੁੰਦੇ ਨੇ, ਉਹੇ ਜਿਹੀ ਸੈਨਾ ਸੀਗੀ ਅਕਾਲ ਰੈਜੀਮੈਂਟ ਦੀ। ਤਾਂ ਅੰਗਰੇਜ਼ ਉੱਥੋਂ ਜਾਨਾਂ ਬਚਾ ਕੇ ਬਹੁਤ ਭੱਜੇ, ਬਾਕੀ ਜਿਹੜੇ ਭੱਜ ਨਹੀਂ ਸਕੇ ਉਹਨਾਂ ਨੂੰ ਜਥੇਦਾਰ ਬਾਬਾ ਹਨੂਮਾਨ ਸਿੰਘ ਤੇ ਉਹਨਾਂ ਦੀ ਸਿੱਖ ਫੌਜ ਨੇ ਫਿਰ ਬਹੁਤ ਬੁਰੇ ਤਰੀਕੇ ਨਾਲ ਮਾਰਿਆ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਉਮਰ ਉਸ ਟਾਈਮ ਤੇ ਨੱਬੇ ਸਾਲ ਸੀ। ਨੱਬੇ ਸਾਲ ਦੀ ਉਮਰ 'ਚ ਐਸੇ ਸ਼ਸਤਰ ਚਲਾਉਂਦੇ ਸੀ ਨਾ ਕਿ ਪੱਚੀ, ਛੱਬੀ, ਤੀਹ ਸਾਲ ਦੇ ਨੌਜਵਾਨ ਵੀ ਨਾ ਥਰ ਥਰ ਕੰਬਣ ਲੱਗ ਜਾਂਦੇ ਸੀ ਉਹਨਾਂ ਦੇ ਸਾਹਮਣੇ। ਬਾਬਾ ਹਨੂਮਾਨ ਸਿੰਘ ਜੀ ਨੇ ਫਿਰ ਅੰਗਰੇਜ਼ਾਂ ਦਾ ਇੱਕ ਅਫਸਰ ਸੀ ਟੁੰਡੇ ਲਾਟ, ਉਹਨੂੰ ਜੰਗ ਦੇ ਮੈਦਾਨ ਚੋਂ ਭਜਾਇਆ, ਅੰਗਰੇਜ਼ ਭਜਾਏ, ਕਿਉਂਕਿ ਪਟਿਆਲਾ ਨਿਹੰਗਾਂ ਸਿੰਘਾਂ ਦਾ ਗੜ੍ਹ ਹੁੰਦਾ ਸੀ। ਗੁਰਦੁਆਰਾ ਦੁੱਖ ਨਿਵਾਰਨ ਹੈ ਜੋ, ਉਸ ਟਾਈਮ ਤੇ ਗੁਰਦੁਆਰਾ ਸਾਹਿਬ ਨੂੰ ਕਹਿੰਦੇ ਸੀ ਨਿਹੰਗਾਂ ਦਾ ਟੋਭਾ, ਕਿਉਂਕਿ ਉਹ ਜਗ੍ਹਾ ਫਿਰ ਸੇਫ ਲੱਗੀ। ਉੱਥੇ ਆ ਕੇ ਫਿਰ ਬਾਬਾ ਹਨੂਮਾਨ ਸਿੰਘ ਜੀ ਤੇ ਉਹਨਾਂ ਦੇ ਦੋ ਹਜ਼ਾਰ ਸਿੱਖ ਯੋਧੇ ਫਿਰ ਵਿਸ਼ਰਾਮ ਕਰਦੇ ਨੇ। ਉੱਥੇ ਫਿਰ ਆਪਣੇ ਹੀ ਲੋਕ ਗੱਦਾਰੀ ਕਰਦੇ ਨੇ। ਇਤਿਹਾਸਕਾਰ ਲਿਖਦੇ ਨੇ ਕਿ ਉਸ ਟਾਈਮ ਪਟਿਆਲੇ ਦਾ ਰਾਜਾ ਕਰਮ ਸਿੰਘ, ਜੋ ਕਿ ਅੰਗਰੇਜ਼ਾਂ ਨਾਲ ਯਾਰੀ ਰੱਖਦਾ ਸੀ ਤੇ ਅੰਗਰੇਜ਼ਾਂ ਤੋਂ ਡਰਦਾ ਵੀ ਸੀ, ਉਹਨੇ ਫਿਰ ਅੰਗਰੇਜ਼ਾਂ ਦੇ ਡਰ ਤੋਂ ਨਿਹੰਗਾਂ ਸਿੰਘਾਂ ਨੂੰ ਘੇਰਾ ਪਾ ਲਿਆ। ਔਰ ਘੇਰਾ ਵੀ ਕੈਸੇ ਟਾਈਮ ਤੇ ਪਾਇਆ ਕਿ ਨਿਹੰਗ ਸਿੰਘ ਜੰਗ 'ਚ ਆਉਣ ਤੋਂ ਬਾਅਦ ਆਪਣਾ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਸੀ। ਲੰਗਰ ਪ੍ਰਸ਼ਾਦਾ ਤਿਆਰ ਕਰਦਿਆਂ ਦੇ ਉੱਤੇ ਤੋਪਾਂ ਬੀੜ ਕੇ ਹਮਲੇ ਕਰ ਦਿੱਤੇ ਗਏ। ਪੰਦਰਾਂ ਸੌ ਸਿੱਖ ਉੱਥੇ ਸ਼ਹੀਦ ਹੋਏ ਸੀ ਪਟਿਆਲੇ ਦੀ ਧਰਤੀ ਤੇ। ਇਹਨਾਂ ਕੋਲ ਕੀ ਸੀ? ਇਹਨਾਂ ਕੋਲ ਸੀਗੇ ਪੁਰਾਤਨ ਸ਼ਸਤਰ, ਤਲਵਾਰਾਂ, ਨੇਜੇ, ਤੀਰ ਕਮਾਨ।
ਸਾਹਮਣੇ ਕੀ ਸੀ? ਸਾਹਮਣੇ ਸੀਗੇ ਤੋਪਾਂ, ਵੱਡੀਆਂ ਵੱਡੀਆਂ ਬੰਦੂਕਾਂ। ਤਾਂ ਪੰਦਰਾਂ ਸੌ ਸਿੱਖ ਨਿਹੰਗ ਸਿੰਘ ਉੱਥੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਤਾਂ ਬਾਬਾ ਹਨੂਮਾਨ ਸਿੰਘ ਜੀ ਨੱਬੇ ਸਾਲ ਦੀ ਉਮਰ, ਤਾਂ ਉਹ ਫੁਰਤੀ ਨਾਲ ਜਾਂਦੇ ਨੇ, ਭੂਰੀ ਲੈ ਕੇ ਉਹ ਤੋਪ ਦਾ ਮੂੰਹ ਬੰਦ ਕਰ ਦਿੰਦੇ ਨੇ ਤੇ ਗਲ ਲਾ ਦਿੰਦੇ ਨੇ ਉਹ ਤੋਪਚੀਆਂ ਦੇ। ਉੱਥੋਂ ਫਿਰ ਪੰਜ ਸੌ ਨਿਹੰਗਾਂ ਦੇ ਜਥੇ ਨਾਲ ਨਿਕਲ ਜਾਂਦੇ ਨੇ ਬਾਬਾ ਹਨੂਮਾਨ ਸਿੰਘ ਜੀ। ਉਧਰ ਜਿਹੜੀ ਮੁੱਦਕੀ ਦੀ ਜੰਗ ਆਲਮੋਸਟ ਜਿੱਤ ਚੁੱਕੇ ਸੀ ਸਿੱਖ, ਉੱਥੇ ਫਿਰ ਇਹ ਗੁਲਾਬ ਸਿੰਘ ਡੋਗਰਾ ਤੇ ਤੇਜ ਸਿੰਘ ਡੋਗਰਾ ਗੱਦਾਰੀ ਕਰਦੇ ਨੇ। ਚਲਦੀ ਜੰਗ ਚੋਂ ਇਹ ਭੱਜ ਜਾਂਦੇ ਨੇ ਮੈਦਾਨ ਛੱਡ ਕੇ। ਕਮਾਂਡਰ ਸੀਗੇ ਸੋਚੋ ਇਹ ਸਿੱਖਾਂ ਦੀ ਫੌਜ ਦੇ, ਪਰ ਸਿੱਖਾਂ ਦੀ ਫੌਜ ਦੇ ਕਮਾਂਡਰ ਹੀ ਭੱਜ ਗਏ ਤਾਂ ਜਿਹੜੀ ਸਿੱਖ ਫੌਜ ਸੀ ਉਹਨਾਂ ਦਾ ਮਨੋਬਲ ਜਮਾਂ ਡਾਊਨ ਹੋ ਗਿਆ। ਉਹ ਜੰਗ ਇਹਨਾਂ ਕਰਕੇ ਫਿਰ ਹਾਰਨੀ ਪਈ ਸਿੱਖਾਂ ਨੂੰ। ਜਿਹੜੇ ਸਿੱਖ ਰਾਜ ਦਾ ਪਤਨ ਹੋਇਆ ਉਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਸੀਗੇ ਇਹ ਲੋਕ। ਇਧਰੋਂ ਬਾਬਾ ਹਨੂਮਾਨ ਸਿੰਘ ਜੀ ਆਪਣੇ ਪੰਜ ਸੌ ਸਿੱਖਾਂ ਦੇ ਜਥੇ ਨਾਲ ਉੱਥੋਂ ਜਾਂਦੇ ਨੇ ਘੜਾਮ ਪਿੰਡ ਵੱਲ ਨੂੰ। ਗੋਲੀਆਂ ਲੱਗੀਆਂ ਸੀ ਉੱਥੇ ਬਾਬਾ ਹਨੂਮਾਨ ਸਿੰਘ ਜੀ ਦੇ, ਪਰ ਐ ਨਹੀਂ ਹੈਗਾ ਉੱਥੇ ਹਿੰਮਤ ਹਾਰ ਕੇ ਬੈਠ ਗਏ ਸੀਗੇ, ਲੜਦੇ ਗਏ। ਲੜਦੇ ਲੜਦੇ ਫਿਰ ਉੱਥੋਂ ਘੜਾਮ ਪਿੰਡ ਆ ਕੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਤੋਪ ਦੇ ਗੋਲੇ ਦਾ ਸ਼ਿਕਾਰ ਹੋ ਜਾਂਦੇ ਨੇ। ਸੋਚ ਕੇ ਦੇਖੋ, ਇੱਥੇ ਇੱਕ ਕਿਸੇ ਦੇ ਗੋਲੀ ਵੀ ਵੱਜੇ ਨਾ, ਉਹ ਬੰਦਾ ਫਿਰ ਉਦੋਂ ਬਾਅਦ ਹਿੰਮਤ ਨਹੀਂ ਕਰਦਾ ਲੜਨ ਦੀ। ਤੋਪ ਦੇ ਗੋਲੇ ਦੇ ਸ਼ਿਕਾਰ ਹੋਏ, ਉਸ ਤੋਂ ਬਾਅਦ ਵੀ ਇਤਿਹਾਸਕਾਰ ਲਿਖਦੇ ਨੇ ਕਿ ਜੰਗ ਲੜੀ ਗਏ। ਘੜਾਮ ਪਿੰਡ ਤੋਂ ਫਿਰ ਰਾਜਪੁਰਾ ਬਨੂੜ ਹੁੰਦੇ ਹੋਏ ਪਿੰਡ ਹੈਗਾ ਮੋਹਾਲੀ ਕੋਲ ਸੋਹਾਣਾ, ਜਿਹਨੂੰ ਹੁਣ ਸੋਹਾਣਾ ਸਾਹਿਬ ਕਹਿੰਦੇ ਹਾਂ ਆਪਾਂ। ਸੋਹਾਣੇ ਪਿੰਡ ਆ ਕੇ ਫਿਰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ। ਪੰਜ ਸੌ ਸਿੱਖ ਵੀ ਸ਼ਹੀਦ ਹੋ ਜਾਂਦੇ ਨੇ। ਸੋਹਾਣਾ ਸਾਹਿਬ ਹੁਣ ਉਹਨਾਂ ਦੀ ਯਾਦ 'ਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਸੰਗਤਾਂ ਦੂਰੋਂ ਦੂਰੋਂ ਉੱਥੇ ਆਸ਼ੀਰਵਾਦ ਲੈਣ ਆਉਂਦੀਆਂ ਨੇ। ਤਾਂ ਇਹ ਸੀ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਇਤਿਹਾਸ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਇਹ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਸਾਡੀ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਸਾਡੀ ਇਹ ਬੇਨਤੀ, ਆਪਣੇ ਪਰਿਵਾਰ ਨਾਲ ਬੈਠ ਕੇ ਦੇਖੋ ਤੇ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਤੁਸੀਂ ਕਿਹੜੇ ਟੌਪਿਕ ਤੇ ਸੁਣਨਾ ਪਸੰਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।